CK boutique. ਅੱਜ ਆਪਾਂ ਦੱਸਾਂਗੇ ਤੁਹਾਨੂੰ ਇਸ ਤਰ੍ਹਾਂ ਦੋ ਕਲਰਾਂ ਵਿੱਚ ਸੂਟ ਆ। ਇਸ ਤਰੀਕੇ ਆਡਾ ਪ੍ਰਿੰਟ ਦਿੱਤਾ ਹੋਇਆ ਹੈ, ਨੀਚੇ ਬਲੂ ਆ, ਉੱਪਰ ਦੂਸਰਾ ਕਲਰ ਆ। ਇਸ ਤਰ੍ਹਾਂ ਪੂਰਾ ਹੀ 5 ਮੀਟਰ ਕੱਪੜਾ, ਇਸੇ ਤਰ੍ਹਾਂ ਹੀ ਇਹਨੂੰ ਆਪਾਂ ਪੂਰਾ ਆਲ ਓਵਰ ਸੂਟ ਆ 5 ਮੀਟਰ ਦੋ ਕਲਰਾਂ ਵਿੱਚ। ਸਭ ਤੋਂ ਪਹਿਲਾਂ ਆਪਾਂ ਇਹਨੂੰ ਪੁੱਠੇ ਪਾਸੇ ਪ੍ਰੈਸ ਮਾਰਾਂਗੇ ਕਿ ਸਿੱਧੇ ਪਾਸੇ ਆ ਜਿਹੜਾ ਛਾਪਾ ਵਾ ਇਹ ਪ੍ਰੈਸ ਦੇ ਨਾਲ ਚਿਪਕ ਸਕਦਾ ਵਾ, ਇਸ ਲਈ ਸਭ ਤੋਂ ਪਹਿਲਾਂ ਪੁੱਠੇ ਪਾਸੇ ਆਪਾਂ ਪ੍ਰੈਸ ਮਾਰ ਕੇ ਨਾਪ ਦੇ ਹਿਸਾਬ ਨਾਲ ਹੁਣ ਆਪਾਂ ਲੰਬਾਈ ਦੇਖਣੀ ਸਭ ਤੋਂ ਪਹਿਲਾਂ ਵੀ ਇਹਦੀ ਲੰਬਾਈ ਕੱਪੜੇ ਦੀ ਕਿੰਨੀ ਹੈ ਤੇ ਜਿਹੜਾ ਨਾਪ ਆ ਉਹਦਾ ਨਾਪ ਕਿੰਨਾ ਵਾ। ਲੰਬਾਈ ਦੇਖ ਕੇ ਵੀ ਇਸ ਤਰੀਕੇ ਬਣੇਗਾ ਜਾਂ ਨਹੀਂ ਬਣੇਗਾ, ਫਿਰ ਆਪਾਂ ਕਟਾਈ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨਾਪ ਦੇਖਾਂਗੇ। ਕਮੀਜ਼ ਦੀ ਲੰਬਾਈ ਹੈਗੀ ਹੈ ਤਿਆਰ ਆਪਣੀ 42 ਇੰਚ, ਹਿੱਪ ਹੈਗੀ 21 ਇੰਚ। ਇਸ ਲਈ ਆਪਾਂ ਸਭ ਤੋਂ ਪਹਿਲਾਂ ਲੰਬਾਈ ਦੇਖਾਂਗੇ ਕੱਪੜੇ ਦੀ ਇਸ ਤਰੀਕੇ ਵੀ ਕਿੰਨੀ ਹੈ। ਲੰਬਾਈ ਇਹਦੀ ਆ ਰਹੀ ਆਪਣੇ 42.5, ਕਮੀਜ਼ ਦੀ ਲੰਬਾਈ ਹੈਗੀ 42। ਇਸ ਕਰਕੇ ਆਪਾਂ ਡਿਜ਼ਾਈਨ ਪ੍ਰੋਪਰ ਰੱਖਣਾ ਵਾ ਕਮੀਜ਼ ਦੇ ਅਗਲੇ ਪੱਲੇ ਤੇ ਵੀ, ਪਿਛਲੇ ਤੇ ਵੀ, ਬਾਜੂ ਤੇ, ਸਲਵਾਰ ਦੇ ਮੂਹਰੀ ਤੇ। ਨੀਚੇ ਆਪਾਂ ਜਿਹੜਾ ਫੋਲਡ ਕਰਨਾ ਹੈ ਫੱਟਾ, ਉਹ ਆਪਾਂ ਅਲੱਗ ਲਾਵਾਂਗੇ, ਪਿਛਲੇ ਪੱਲੇ ਦਾ ਵੀ ਤੇ ਅਗਲੇ ਦਾ ਵੀ। ਹੁਣ ਆਪਾਂ ਘੇਰਾ ਰੱਖਾਂਗੇ। ਹਿੱਪ ਹੈਗੀ ਉਹਨਾਂ ਦੀ 21 ਇੰਚ, 21 ਦੇ 4 ਪਲੱਸ ਕਰਕੇ ਹੋ ਗਿਆ 25। ਇਸ ਤਰ੍ਹਾਂ 25 ਇੰਚ ਦੀ ਨਿਸ਼ਾਨੀ ਲਾ ਕੇ ਤਿੰਨ ਜਗ੍ਹਾ ਤੇ ਨਿਸ਼ਾਨੀ ਲਾ ਕੇ ਇਸ ਤਰ੍ਹਾਂ ਸਕੇਲ ਨਾਲ ਲਗਾ ਲਓ। ਇਸ ਤਰ੍ਹਾਂ ਆਪਾਂ ਕਟਾਈ ਕਰਾਂਗੇ।
ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪੱਲੇ ਦਾ ਉਤਾਰ ਲਵਾਂਗੇ। ਕਮੀਜ਼ ਦੀ ਲੰਬਾਈ ਆਪਾਂ ਉਤਾਰ ਲਈ, ਹੁਣ ਆਪਾਂ ਬਣਾਵਾਂਗੇ ਬਾਜੂ। ਬਾਜੂ ਵਾਸਤੇ ਆਪਾਂ ਕੱਪੜਾ ਲਾਵਾਂਗੇ ਇੱਥੋਂ। ਛਾਤੀ ਹੈਗੀ ਤਿਆਰ ਉਹਨਾਂ ਦੀ 21 ਇੰਚ, 21 ਦੇ ਹਿਸਾਬ ਨਾਲ 9 ਇੰਚ ਮੋਢਾ ਆ ਜਾਣਾ ਉਹਨਾਂ ਦਾ ਤਿਆਰ। ਆਪਾਂ 9.5 ਇੰਚ ਚਾਹੀਦਾ ਕੱਪੜਾ ਨਿਸ਼ਾਨੀ ਲਾਉਣ ਵਾਸਤੇ। ਇੱਥੋਂ ਆਪਾਂ ਲਵਾਂਗੇ 10 ਇੰਚ ਦਾ ਤਕਰੀਬਨ ਇੱਕ ਬਾਜੂ ਵਾਸਤੇ। 10 ਨੂੰ ਡਬਲ ਕਰਕੇ 20 ਇੰਚ ਤੱਕ ਬਾਜੂ ਦਾ 20 ਇੰਚ ਤੇ ਇੱਥੇ ਨਿਸ਼ਾਨੀ ਲਾਵਾਂਗੇ। ਇੱਥੋਂ ਫਿਰ ਆਪਾਂ ਡਬਲ ਕਰ ਲਵਾਂਗੇ ਫੜ ਕੇ। 20 ਇੰਚ ਦੀ ਚੌੜਾਈ ਵਾਸਤੇ ਇਸ ਤਰ੍ਹਾਂ ਆਪਾਂ ਸਵਾਰਾ ਕਰ ਲੈਣਾ ਕੱਪੜਾ। 20 ਇੰਚ ਦੇ ਇੱਥੇ ਨਿਸ਼ਾਨੇ ਲਾ ਕੇ ਸਾਰੇ। ਲੰਬਾਈ ਬਾਜੂ ਦੀ ਤਿਆਰ ਕਰਨੀ ਆਪਾਂ 16 ਇੰਚ, 2-2.5 ਇੰਚ ਵੱਧ ਰੱਖਾਂਗੇ ਆਪਾਂ। ਜੇ ਪਾਈਪਿੰਗ ਲਾਣੀ ਹੋਵੇ ਫਿਰ ਆਪਾਂ 3 ਰੱਖਦੇ ਆਂ, ਇਦਾਂ 2.5 ਇੰਚ ਵੱਧ ਰੱਖ ਲਾਂਗੇ। ਇਸ ਤਰੀਕੇ ਆਪਾਂ ਕੱਪੜਾ ਉਤਾਰ ਲੈਣਾ ਬਾਜੂ ਦਾ। ਇਧਰਲੀ ਸਾਈਡ ਮੂਹਰੀ ਰੱਖਾਂਗੇ, ਇਧਰੋਂ ਮੋਢੇ ਦੀ ਕਟਾਈ ਕਰਾਂਗੇ। ਇਧਰੋਂ ਹੁਣ ਕਟਾਈ ਕਰਾਂਗੇ ਆਪਾਂ।
ਇਸ ਤਰ੍ਹਾਂ ਇਹਨੂੰ ਹੁਣ ਡਬਲ ਕਰ ਲਵਾਂਗੇ। ਜਿੱਧਰ ਬਲੂ ਕਲਰ ਆ, ਇੱਧਰ ਮੂਹਰੀ ਰੱਖਾਂਗੇ। ਮੂਹਰੀ ਹੈਗੀ ਤਿਆਰ ਉਹਨਾਂ ਦੀ 5 ਇੰਚ, ਇੱਥੋਂ ਲਾਵਾਂਗੇ 6 ਇੰਚ। 6 ਇੰਚ ਦੇ ਹਿਸਾਬ ਨਾਲ ਇਸ ਤਰ੍ਹਾਂ ਸਿੱਧੀ ਇਸ ਤਰ੍ਹਾਂ ਸ਼ੇਪ ਮਿਲਾ ਦਾਂਗੇ। ਇੱਥੋਂ ਆਪਾਂ 3 ਇੰਚ ਦੀ ਇਸ ਤਰੀਕੇ ਗੋਲਾਈ ਪਾ ਦਾਂਗੇ। ਹੁਣ ਆਪਾਂ ਇੱਥੋਂ ਚੈੱਕ ਕਰ ਸਕਦੇ ਹਾਂ, 9 ਇੰਚ ਮੋਢਾ ਆਪਣਾ ਤਿਆਰ ਆ, 9.5 ਰੱਖਾਂਗੇ। ਅੱਧਾ ਇੰਚ ਇੱਧਰੋਂ ਸਪੇਸ ਬਚ ਗਈ ਸੀਨ ਲਾਉਣ ਵਾਸਤੇ। ਇਹ ਹੋ ਗਈ ਬਾਜੂ ਦੀ ਕਟਾਈ। ਹੁਣ ਦੱਸਾਂਗੇ ਆਪਾਂ ਤੁਹਾਨੂੰ ਸਲਵਾਰ ਦੀ ਕਟਾਈ ਵੀ ਸਲਵਾਰ ਕਿਸ ਤਰੀਕੇ ਕਰਨੀ ਹੈ। ਹੁਣ ਆਪਾਂ ਕੱਪੜਾ ਇਹ ਚਾਰ ਤਹਿਆਂ 'ਚ ਵਿਛਾ ਲਿਆ। ਜਿੱਧਰੋਂ ਆਪਾਂ ਬਾਜੂ ਕੱਢੀਆਂ ਸੀ, ਜਿਹੜਾ ਉੱਪਰ ਕੱਪੜਾ ਬਚਿਆ ਹੈ, ਉਹਦੀ ਆਪਾਂ ਬਿਲਟ ਤਿਆਰ ਕਰਾਂਗੇ ਤੇ ਨਾਲੇ ਨੈਕ ਵਗੈਰਾ ਪਿਛਲੇ ਗਲੇ ਦੇ ਰੇਬ ਲਾਉਣ ਵਾਸਤੇ ਉਸ ਕੱਪੜੇ 'ਚੋਂ ਕੱਢਾਂਗੇ। ਜਿਹੜਾ ਕੱਪੜਾ ਬਚਿਆ ਹੁਣ ਆਪਣਾ ਚੌਰਸ ਆ, ਉਹਨੂੰ ਚਾਰ ਤਹਿਆਂ 'ਚ ਵਿਛਾ ਲਿਆ। 1, 2, 3। ਇੱਧਰ ਹੈਗਾ ਖੁੱਲ੍ਹਾ ਪਾਸਾ, ਇੱਧਰ ਹੈਗਾ ਜੁੜਿਆ ਪਾਸਾ ਕੱਪੜੇ ਦਾ ਆਹ ਸਾਈਡ ਤੇ। ਇਧਰੋਂ ਹੁਣ ਆਪਾਂ ਟਰਾਪ ਕਰਾਂਗੇ। ਸਲਵਾਰ ਦੀ ਲੰਬਾਈ ਹੈਗੀ ਤਿਆਰ ਉਹਨਾਂ ਦੇ 37, 37 ਦੇ ਹਿਸਾਬ ਨਾਲ ਆਪਾਂ 33 ਲਾਵਾਂਗੇ। ਇਸ ਤਰ੍ਹਾਂ 33 ਦੀ ਨਿਸ਼ਾਨੀ ਲਾ ਕੇ ਸਾਰਾ ਜਿੰਨਾ ਵੀ ਕੱਪੜਾ ਹੈਗਾ ਸਾਰਾ 33 ਦੀ ਨਿਸ਼ਾਨੀ ਲਾ ਲਾਂਗੇ। ਮੂਹਰੀ ਵਾਲੇ ਪਾਸੋਂ ਇਧਰੋਂ ਕੰਨੀਆਂ ਬਰੋਬਰ ਰੱਖਾਂਗੇ ਚਾਰੇ, ਕੋਈ ਅੱਗੇ ਪਿੱਛੇ ਨਾ ਹੋਵੇ।
ਇਸ ਤਰ੍ਹਾਂ 33 ਦੀ ਨਿਸ਼ਾਨੀ ਲਾ ਕੇ ਸਿੱਧੇ ਸਕੇਲ ਨਾਲ ਨਿਸ਼ਾਨੀ ਲਾ ਲਾਂਗੇ। ਇਸ ਕੱਪੜੇ ਨੂੰ ਹੁਣ ਆਪਾਂ ਇੱਥੋਂ ਲਾਵਾਂਗੇ ਮੂਹਰੀ ਦੀ ਨਿਸ਼ਾਨੀ। ਇਸ ਤਰੀਕੇ ਹੁਣ ਇੱਥੋਂ ਮੂਹਰੀ ਦੀ ਨਿਸ਼ਾਨੀ ਲਾਵਾਂਗੇ ਆਪਾਂ। ਸਭ ਤੋਂ ਪਹਿਲਾਂ ਪੱਲਿਆਂ ਦੀ ਲਾਵਾਂਗੇ। ਮੂਹਰੀ ਤਿਆਰ ਹੈਗੀ ਉਹਨਾਂ ਦੇ 6 ਇੰਚ ਤੇ ਆਪਾਂ 12 ਦੀ ਲਾਵਾਂਗੇ। ਇਸ ਤਰ੍ਹਾਂ ਪ੍ਰੋਪਰ 12 ਇੰਚ ਦੀ ਨਿਸ਼ਾਨੀ ਲਾ ਕੇ ਸਕੇਲ ਨਾਲ ਸਿੱਧੀ ਇਸ ਤਰੀਕੇ ਨਿਸ਼ਾਨੀ ਲਗਾ ਲਈ। ਉਸ ਤੋਂ ਬਾਅਦ ਇੱਥੇ ਆਪਾਂ ਲਾਵਾਂਗੇ 2.5 ਇੰਚ ਮੂਹਰੀ ਦੀ। 2.5 ਇੰਚ ਮੂਹਰੀ ਲਾ ਲਈ। ਉੱਪਰੋਂ ਲਾਵਾਂਗੇ ਆਪਾਂ ਆਸਣ। ਇਧਰੋਂ ਲਾਵਾਂਗੇ ਆਸਣ ਆਪਾਂ 11 ਇੰਚ, ਕਿਉਂਕਿ ਇਹ ਜ਼ਿਆਦੀਆਂ ਭਾਰੀਆਂ ਸਲਵਾਰਾਂ ਸੋਹਣੀਆਂ ਨਹੀਂ ਲੱਗਦੀਆਂ, ਇਹ ਸਟ੍ਰੇਟ ਸਲਵਾਰ ਹੀ ਸੋਹਣੀ ਲੱਗਦੀ ਹੈ। ਇਸ ਤਰੀਕੇ ਆਪਾਂ ਨਿਸ਼ਾਨੀ ਲਗਾ ਲਈ। ਇਹ ਹੈਗਾ ਆਪਣਾ ਡਰਾਪ ਸਲਵਾਰ ਦਾ। ਇਹ ਹੈਗਾ ਆਪਣਾ ਸਲਵਾਰ ਦਾ ਡਰਾਪ। ਇਹ ਪੱਲੇ ਲੱਗ ਗਏ, ਇਹ ਮੂਹਰੀ ਲੱਗ ਗਈ, ਇਹ ਆ ਗਈ ਉੱਪਰੋਂ ਪੱਲੇ ਨਿਸ਼ਾਨੀ। ਆਹ ਉੱਪਰ ਕੱਪੜਾ ਆਪਣਾ ਰਫ ਬਚ ਗਿਆ। ਇਧਰੋਂ ਆਪਾਂ ਆਸਣ ਲਾ ਲਿਆ 11 ਇੰਚ ਇੱਥੋਂ ਤੱਕ, ਇੱਥੋਂ ਲੈ ਕੇ ਆਹ ਕਟਾਈ ਦੀ ਸਿੱਧੀ ਨਿਸ਼ਾਨੀ ਲਾ ਲਈ। ਜਿਹੜਾ ਇਸ ਤਰ੍ਹਾਂ ਆਲ ਓਵਰ ਸੂਟ ਹੋਵੇ ਡਿਜ਼ਾਈਨਰ, ਉਹਦੀ ਇਸ ਤਰੀਕੇ ਆਪਾਂ ਸਲਵਾਰ ਦੀ ਕਟਾਈ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਉੱਪਰ ਵਾਲਾ ਕੱਪੜਾ ਕੱਟਾਂਗੇ।
ਉਸ ਤੋਂ ਬਾਅਦ ਫਿਰ ਆਪਾਂ ਇਹ ਵਾਲਾ ਕੱਟਾਂਗੇ। ਇਹ ਜਿਹੜਾ ਸੈਂਟਰ ਵਿੱਚ ਆਪਾਂ ਪੱਲੇ ਦੀ ਨਿਸ਼ਾਨੀ ਲਾਈ, ਇਹਨੂੰ ਆਪਾਂ ਕਟਾਈ ਨਹੀਂ ਕਰਨੀ ਹੈਗੀ। ਇਹਦੀ ਆਪਾਂ ਇਸੇ ਤਰ੍ਹਾਂ ਹੀ ਇੱਥੇ ਕੱਟ ਪਾ ਕੇ ਸੀਨ ਲਾ ਲਵਾਂਗੇ, ਉਧਰ ਵੀ ਕੱਟ ਪਾ ਲਾਂਗੇ। ਇਸ ਤਰ੍ਹਾਂ ਹੀ ਅਸੀਂ ਸੀਨ ਲਾ ਲੈਣੀ ਹੈ, ਗੁੰਮ ਸੀਨ ਵਾਂਗ ਸੀਨ ਲੱਗ ਜੇਗੀ। ਜੇ ਕਟਾਈ ਕਰਾਂਗੇ ਫਿਰ ਧਾਗੇ ਨਿਕਲਣਗੇ, ਇੰਟਰਲੋਕ ਕਰਨੀ ਪਏਗੀ। ਇਸ ਤਰ੍ਹਾਂ ਇੰਟਰਲੋਕ ਵੀ ਨਹੀਂ ਕਰਨੀ ਪੈਣੀ, ਧਾਗੇ ਨਹੀਂ ਨਿਕਲਣਗੇ। ਇਹ ਹੈਗੀ ਆਪਣੀ ਸਲਵਾਰ ਦੀ ਕਟਾਈ, ਪੱਲੇ ਕੁੰਦੇ ਇਕੱਠੇ। ਇਹ ਆਪਣੀ ਬਿਲਟ ਬਣ ਜਾਣੀ ਹੈ। ਇਸ ਤਰ੍ਹਾਂ ਤੁਸੀਂ ਵੀ ਜੇ ਕੋਈ ਸੂਟ ਹੋਵੇ ਆਲ ਓਵਰ ਡਿਜ਼ਾਈਨਰ, ਪ੍ਰੋਪਰ ਡਿਜ਼ਾਈਨ ਇਕਸਾਰ ਲਿਆਉਣਾ ਹੋਵੇ, ਬਾਜੂ ਤੇ, ਕਮੀਜ਼ ਦੇ ਘੇਰੇ ਤੇ, ਸਲਵਾਰ ਦੇ ਪੱਲੇ ਕੁੰਦਿਆਂ ਤੇ ਕਟਾਈ ਕਰੋ। ਇਸ ਤਰੀਕੇ ਨਾਲ ਆਪਾਂ ਕਰਾਂਗੇ ਤੀਰੇ ਦਾ ਡਰਾਫ। ਤੀਰਾ ਤਿਆਰ ਹੈਗਾ ਉਹਨਾਂ ਦਾ 12.5, 12.5 ਦੇ ਵਿੱਚ 1 ਇੰਚ ਪਲੱਸ ਕਰ ਲਿਆ, 13.5 ਹੋ ਗਿਆ। 13.5 ਦਾ ਹਾਫ ਆ ਗਿਆ, 7 ਇੰਚ ਤੋਂ 1 ਪੁਆਇੰਟ ਘੱਟ। ਇਧਰ ਆਪਾਂ ਖੁੱਲੇ ਪਾਸੇ ਰੱਖੀ ਆ ਦੋਨੇ, ਇਧਰ ਬੰਦ ਪਾਸੇ ਆ। ਕਮੀਜ਼ਾਂ ਦੀ ਦੋਨਾਂ ਦੀ ਇੱਕ ਨੀਚੇ ਰੱਖ ਲਿਆ, ਇੱਕ ਉੱਪਰ ਰੱਖਣਾ ਵਾ। ਵਿੱਚ ਦੇ ਕੇ ਨਹੀਂ ਰੱਖਣਾ, ਕਈ ਇੱਕ ਕਮੀਜ਼ ਦਾ ਪੱਲਾ ਵਿੱਚ ਦੇ ਲੈਂਦੇ ਨੇ। ਇਸ ਤਰੀਕੇ ਦੋਨੇ ਉੱਪਰ ਨੀਚੇ ਰੱਖਣੇ ਨੇ। ਰੱਖ ਕੇ ਹੁਣ ਆਪਾਂ ਇੱਥੋਂ ਨੀਚੇ ਨੂੰ 7.5 ਤੇ ਨਿਸ਼ਾਨੀ ਲਾਵਾਂਗੇ। ਇੱਥੋਂ ਵੀ ਚੈੱਕ ਕਰਨਾ ਆਪਾਂ 6.75। ਇੱਥੇ ਆਪਣੀ ਹੈਗੀ ਬਰੈਸਟ ਹੈਗੀ ਤਿਆਰ ਉਹਨਾਂ ਦੀ 21 ਇੰਚ, 22 ਤੇ ਲਾਵਾਂਗੇ। ਇਸ ਤਰੀਕੇ ਨਿਸ਼ਾਨੀ ਲਾਵਾਂਗੇ। ਇੱਥੋਂ ਗਲਾਈ ਵਿੱਚ ਇੱਥੋਂ ਆਪਾਂ ਲੈ ਲਿਆ 7.5 ਦਾ ਅੱਧਾ, 7.75। ਇੱਥੋਂ ਆਹ ਵਾਲਾ ਆਪਣਾ ਜਿੰਨਾ ਵੀ ਆ ਗਿਆ ਵਿੱਚ 4 ਇੰਚ ਆ ਗਿਆ, 4 ਦਾ ਹਾਫ ਕਰ ਲਿਆ। ਇਸ ਤਰੀਕੇ 2 ਆ ਗਿਆ, 2। ਇੱਥੋਂ ਆਪਾਂ ਪਾਵਾਂਗੇ ਗਲਾਈ 2 ਤੋਂ।
ਇਹ ਅਗਲੀ ਫਰੰਟ ਵਾਲੀ ਕਾਟ ਆਪਣੀ। ਪਲੇਟਾਂ ਦੀ ਨਿਸ਼ਾਨੀ ਲਾਵਾਂਗੇ। ਪਲੇਟ ਤਿਆਰ ਉਹਨਾਂ ਨੇ 11 ਇੰਚ ਤੇ ਆਪਾਂ 12 ਤੇ। ਵਿੱਚ ਤੋਂ ਸਪੇਸ ਦੇਵਾਂਗੇ ਆਪਾਂ 3.5 ਦੀ। ਨੀਚੇ ਨੂੰ ਲੰਬਾਈ ਲਾਣੀ ਹੈ 7 ਇੰਚ ਦੀ। 7 ਦਾ ਹਾਫ ਆ ਗਿਆ 3.5। 3.5 ਤੋਂ ਇਦਾਂ ਸਿੱਧੀ। ਇਹ ਜਿਹੜੀ ਪਲੋਈ ਪਾਣੀ ਆਪਾਂ, ਇਹ ਇੱਥੋਂ ਤੱਕ ਪੂਰੀ ਪ੍ਰੋਪਰ ਨਹੀਂ ਪਾਣੀ ਹੈਗੀ। ਇੱਥੋਂ ਤੱਕ ਪ੍ਰੋਪਰ ਨਹੀਂ ਪਾਣੀ ਕਿਉਂਕਿ ਆਪਾਂ ਇੱਥੇ ਹੀ ਛੱਡ ਦੇਣੀ ਹੈ। ਇੱਥੇ ਇਸ ਲਈ ਛੱਡਣੀ ਕਿ ਆਪਣਾ ਡਿਜ਼ਾਈਨਰ ਸੂਟ ਹੈ, ਜੇ ਆਪਾਂ ਇੱਥੋਂ ਕੱਪੜਾ ਚੱਕਾਂਗੇ ਫਿਰ ਜਿਹੜਾ ਡਿਜ਼ਾਈਨਰ ਕੱਪੜਾ ਨੀਚੇ ਆ ਬਲੂ ਕਲਰ ਦਾ, ਫਿਰ ਉਹ ਵੱਡਾ ਛੋਟਾ ਹੋ ਜਾਏਗਾ। ਇਸ ਕਰਕੇ ਆਪਾਂ ਇੱਥੇ ਹੀ ਪਲੋਈ ਕਮਰ ਤੱਕ ਹੀ ਪਾਵਾਂਗੇ। ਇੱਥੋਂ 2 ਇੰਚ ਦੀ ਸਪੇਸ ਦੇ ਕੇ ਇੱਥੋਂ ਜਿਹੜਾ ਆਪਾਂ ਗਲਾਈ ਪਾਈ ਹੁੰਦੀ, ਇੱਥੋਂ ਸਿੱਧਾ ਸੈਂਟਰ ਚੋਂ ਲੈ ਕੇ ਇਹਦੇ ਸੈਂਟਰ ਵਿੱਚ 4 ਇੰਚ ਦੀ ਇੱਥੋਂ ਆਪਾਂ ਵੀ ਸ਼ੇਪ ਬਣਾ ਲੈਣੀ ਹੈ। ਇਸ ਤਰ੍ਹਾਂ ਆਪਣੀ ਪ੍ਰੋਪਰ ਵੀ ਬਣਦੀ ਹੋਣੀ ਚਾਹੀਦੀ ਹੈ। ਇਹ ਪਲੋਈ ਦੇ ਇਸ ਪਲੋਟ ਦੇ ਸੈਂਟਰ ਵਿੱਚ ਉੱਪਰ 2 ਇੰਚ ਉੱਚੀ ਇੱਥੋਂ ਸਿੱਧੀ ਨਿਸ਼ਾਨੀ ਲਗਾਉਣੀ ਹੈ। ਇਹ ਹੈਗੀ ਪਲੋਈਆਂ ਦੀ ਨਿਸ਼ਾਨੀ। ਇਹ ਪਲੇਟ ਹੋ ਗਏ। ਇਹ ਕਮਰ ਤੱਕ ਹੀ ਪਾਣੀ। ਹੁਣ ਉਹਨਾਂ ਦੀ ਕਮਰ ਹੈਗੀ ਹੈ ਤਿਆਰ 18 ਇੰਚ, 18 ਤੋਂ ਆਪਾਂ 19 ਇੰਚ ਲਾਣੀ ਹੈ। 19 ਦਾ ਹਾਫ ਆ ਗਿਆ 9.5। ਆਪਣੀ ਕਮਰ ਦੀ ਨਿਸ਼ਾਨੀ ਇੱਥੇ ਆਉਣੀ ਤੇ ਜਿਹੜੀ ਆਪਾਂ ਪਲੋਈ ਪਾਣੀ ਉਹ ਆਪਾਂ ਇੱਥੇ ਤੱਕ ਪਾਣੀ ਹੈ, 1 ਇੰਚ ਅੱਗੇ ਵਾਸਤੇ। ਅੱਗੇ ਬਰੈਸਟ ਹੈਗੀ ਆਪਣੀ ਤਿਆਰ ਉਹਨਾਂ ਦੀ 21 ਇੰਚ, ਆਪਾਂ 22 ਲਾਣੀ ਹੈ। ਸਾਈਡ ਸੀਨ ਹੈਗੀ ਉਹਨਾਂ ਦੀ ਤਿਆਰ 15, ਆਪਾਂ 16 ਲਾਵਾਂਗੇ। ਹਿੱਪ ਹੈਗੀ ਉਹਨਾਂ ਦੀ 21 ਇੰਚ ਤੇ ਹਿੱਪ ਪ੍ਰੋਪਰ 21 ਹੀ ਲਾਣੀ ਹੈ। ਹਿੱਪ ਵਿੱਚ ਕੋਈ ਵੱਧ ਘੱਟ ਨਹੀਂ ਕਰਨਾ। ਇਸ ਤਰ੍ਹਾਂ ਆਪਾਂ ਸਾਈਡ ਦੇ ਸੀਨ ਲਾਵਾਂਗੇ।
ਇੰਚੀ ਟੇਪ ਨਾਲ ਵੀ ਲਾ ਸਕਦੇ ਹਾਂ ਆਪਾਂ, ਸਕੇਲ ਨਾਲ ਵੀ ਲਗਾ ਸਕਦੇ ਹਾਂ। ਇੱਥੋਂ ਆਪਾਂ 2 ਇੰਚ ਦੀ ਸਿੱਧੀ ਰੱਖਾਂਗੇ, ਫਿਰ ਇੱਥੋਂ ਸ਼ੇਪ ਮਿਲਾਵਾਂਗੇ। ਇਹ ਹੈਗਾ ਆਪਣਾ ਤੀਰੇ ਦਾ ਡਰਾਫ ਤੇ ਫਿਟਿੰਗ ਦੀ ਨਿਸ਼ਾਨੀ। ਹੁਣ ਆਪਾਂ ਕਟਾਈ ਕਰਾਂਗੇ। ਕਟਾਈ ਕਰਨ ਵਾਸਤੇ ਇੱਥੋਂ ਆਪਾਂ ਇਸ ਤਰੀਕੇ ਨਾਲ ਰਫ ਕੱਪੜਾ ਕਟਾਈ ਕਰਾਂਗੇ। ਕਮਰ ਤੋਂ 2 ਇੰਚ ਉੱਚੀ, ਹਿੱਪ ਤੋਂ 2 ਇੰਚ ਉੱਚੀ ਤੋਂ ਆਪਾਂ ਆਹ ਕਟਾਈ ਕਰਾਂਗੇ। ਇੱਥੋਂ ਹੁਣ ਆਪਾਂ ਇਸ ਤਰੀਕੇ ਉੱਪਰ ਵੀ ਆਪਣੀ ਕੰਨੀ ਹੈ, ਇਹ ਵਾਲੀਆਂ ਆਪਣੇ ਕੰਨੀਆਂ ਨੇ ਉੱਪਰ ਚਾਰੇ ਟਾਈਮਾਂ ਚਾਵਾਂ ਦੀਆਂ। ਇਹ ਆਪਾਂ ਕਟਾਈ ਨਹੀਂ ਕਰਨੀ ਹੈਗੀ ਕਿ ਆਪਣੀ ਕਮੀਜ਼ ਦੀ ਲੰਬਾਈ ਜਿਹੜੀ ਪਹਿਲਾਂ ਹੀ ਮਸਾਂ ਪੂਰੀ ਹੈ, ਘੱਟ ਆ, ਆਪਾਂ ਜੋੜ ਪਾਣਾ, ਇਸ ਕਰਕੇ ਇੱਥੋਂ ਆਪਾਂ ਕੋਈ ਕਾਟ ਨਹੀਂ ਪਾਣੀ। ਇੱਥੇ ਸੀਨ ਵਿੱਚ ਹੀ ਥੋੜਾ ਇੱਥੋਂ ਨਾਲ ਮੋਢੇ ਨਾਲੋਂ ਇੱਥੇ ਡਾਊਨ ਕਰ ਲਵਾਂਗੇ। ਸੀਨ ਹੀ ਥੋੜੀ ਡਾਊਨ ਕਰਾਂਗੇ, ਇੱਥੋਂ ਕਾਟ ਨਹੀਂ ਪਾਣੀ ਆਪਾਂ। ਹੁਣ ਆਪਾਂ ਅਗਲੀ ਕਟਾਈ ਗੋਲਾਈ ਪਾਉਣ ਵਾਸਤੇ ਦੋ ਪੱਲੇ ਧਿਆਨ ਨਾਲ ਦੋ ਪੱਲੇ ਚੱਕਣੇ ਨੇ ਇਧਰੋਂ, ਇੱਕ ਕਮੀਜ਼ ਦਾ ਪੱਲਾ। ਸੈਂਟਰ ਦਾ ਆਪਾਂ ਇੱਥੋਂ ਕੱਟ ਪਾ ਲਾਂਗੇ। ਇਹ ਹੈਗਾ ਆਪਣਾ ਕਮੀਜ਼ ਦਾ ਡਰਾਫ, ਤੀਰੇ ਦੀ ਕਟਾਈ, ਫਿਟਿੰਗ ਦੀ ਨਿਸ਼ਾਨੀ।